ਇਸ ਦੇ ਨਾਲ ਹੀ full body protector gear suit ਦੇ ਨਾਲ ਲੈਸ ਹੋਣਗੇ ਜਵਾਨ। ਕਿਸਾਨ ਅੰਦੋਲਨ ਨਾਲ ਨਿਪਟਣ ਦੇ ਲਈ ਪੁਲਿਸ ਦੀ ਸਪੈਸ਼ਲ ਟੁਕੜੀਆਂ ਨੂੰ ਅੱਗੇ ਕਰਨ ਦੇ ਨਾਲ-ਨਾਲ ਉਹਨਾਂ ਦੀ ਸੁਰੱਖਿਆ ਤੇ ਵੀ ਧਿਆਨ ਦਿੱਤਾ ਗਿਆ। ਜਵਾਨਾਂ ਦੇ ਲਈ full body protector gear suit ਮੰਗਵਾਏ ਗਏ ਨੇ, ਜਿਨ੍ਹਾਂ ਨੂੰ ਪਾ ਕੇ ਬਾਅਦ ਦੇ ਵਿੱਚ ਜਵਾਨਾਂ ਤੇ ਲਾਠੀ ਚਾਰਜ, ਡੰਡੇ ਦਾ ਅਸਰ ਅਤੇ ਨਾ ਹੀ ਧੱਕਾ ਮੁੱਕੀ ਜਾਂ ਪੱਥਰਬਾਜ਼ੀ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਇਸ ਸੂਟ ਦੇ ਵਿੱਚ ਆਮ ਤੌਰ ਤੇ ਨਾਲ ਕਾਫੀ ਮਜ਼ਬੂਤ ਹੈਲਮਟ ਹੈ, ਜਿਸ ਦੇ ਵਿੱਚ ਅੱਗੇ ਸ਼ੀਸ਼ਾ ਨਹੀਂ ਬਲਕਿ ਲੋਹੇ ਦੀ ਮਜ਼ਬੂਤ ਜਾਲੀ ਹੈ। ਇਹ ਸੂਟ ਛਾਤੀ, ਹੱਥਾਂ, ਲੱਤਾਂ, ਬਾਹਾਂ, ਪੇਟ ਅਤੇ ਢੂਹੀ ਪੂਰੀ ਤਰ੍ਹਾਂ ਕਵਰ ਕਰੇਗਾ। ਮੁਲਾਜ਼ਮਾਂ ਦੇ ਲਈ ਸਹੂਲੀਅਤ ਦੇ ਲਈ ਸੂਟ ਦਾ ਕਾਫੀ ਲਾਈਟ weight ਰੱਖਿਆ ਗਿਆ ਤਾਂ ਕਿ ਉਹ ਆਸਾਨੀ ਦੇ ਨਾਲ ਦੌੜ ਸਕਣ। ਇਸ ਦੇ ਨਾਲ ਹੀ full body protector gear suit ਦੇ ਨਾਲ ਲੈਸ ਹੋਣਗੇ ਜਵਾਨ। ਕਿਸਾਨ ਅੰਦੋਲਨ ਨਾਲ ਨਿਪਟਣ ਦੇ ਲਈ ਪੁਲਿਸ ਦੀ ਸਪੈਸ਼ਲ ਟੁਕੜੀਆਂ ਨੂੰ ਅੱਗੇ ਕਰਨ ਦੇ ਨਾਲ-ਨਾਲ ਉਹਨਾਂ ਦੀ ਸੁਰੱਖਿਆ ਤੇ ਵੀ ਧਿਆਨ ਦਿੱਤਾ ਗਿਆ। ਜਵਾਨਾਂ ਦੇ ਲਈ full body protector gear suit ਮੰਗਵਾਏ ਗਏ ਨੇ, ਜਿਨ੍ਹਾਂ ਨੂੰ ਪਾ ਕੇ ਬਾਅਦ ਦੇ ਵਿੱਚ ਜਵਾਨਾਂ ਤੇ ਲਾਠੀ ਚਾਰਜ, ਡੰਡੇ ਦਾ ਅਸਰ ਅਤੇ ਨਾ ਹੀ ਧੱਕਾ ਮੁੱਕੀ ਜਾਂ ਪੱਥਰਬਾਜ਼ੀ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਇਸ ਸੂਟ ਦੇ ਵਿੱਚ ਆਮ ਤੌਰ ਤੇ ਨਾਲ ਕਾਫੀ ਮਜ਼ਬੂਤ ਹੈਲਮਟ ਹੈ, ਜਿਸ ਦੇ ਵਿੱਚ ਅੱਗੇ ਸ਼ੀਸ਼ਾ ਨਹੀਂ ਬਲਕਿ ਲੋਹੇ ਦੀ ਮਜ਼ਬੂਤ ਜਾਲੀ ਹੈ। ਇਹ ਸੂਟ ਛਾਤੀ, ਹੱਥਾਂ, ਲੱਤਾਂ, ਬਾਹਾਂ, ਪੇਟ ਅਤੇ ਢੂਹੀ ਪੂਰੀ ਤਰ੍ਹਾਂ ਕਵਰ ਕਰੇਗਾ। ਮੁਲਾਜ਼ਮਾਂ ਦੇ ਲਈ ਸਹੂਲੀਅਤ ਦੇ ਲਈ ਸੂਟ ਦਾ ਕਾਫੀ ਲਾਈਟ weight ਰੱਖਿਆ ਗਿਆ ਤਾਂ ਕਿ ਉਹ ਆਸਾਨੀ ਦੇ ਨਾਲ ਦੌੜ ਸਕਣ। ਇਸ ਦੇ ਨਾਲ ਹੀ full body protector gear suit ਦੇ ਨਾਲ ਲੈਸ ਹੋਣਗੇ ਜਵਾਨ। ਕਿਸਾਨ ਅੰਦੋਲਨ ਨਾਲ ਨਿਪਟਣ ਦੇ ਲਈ ਪੁਲਿਸ ਦੀ ਸਪੈਸ਼ਲ ਟੁਕੜੀਆਂ ਨੂੰ ਅੱਗੇ ਕਰਨ ਦੇ ਨਾਲ-ਨਾਲ ਉਹਨਾਂ ਦੀ ਸੁਰੱਖਿਆ ਤੇ ਵੀ ਧਿਆਨ ਦਿੱਤਾ ਗਿਆ। ਜਵਾਨਾਂ ਦੇ ਲਈ full body protector gear suit ਮੰਗਵਾਏ ਗਏ ਨੇ, ਜਿਨ੍ਹਾਂ ਨੂੰ ਪਾ ਕੇ ਬਾਅਦ ਦੇ ਵਿੱਚ ਜਵਾਨਾਂ ਤੇ ਲਾਠੀ ਚਾਰਜ, ਡੰਡੇ ਦਾ ਅਸਰ ਅਤੇ ਨਾ ਹੀ ਧੱਕਾ ਮੁੱਕੀ ਜਾਂ ਪੱਥਰਬਾਜ਼ੀ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਇਸ ਸੂਟ ਦੇ ਵਿੱਚ ਆਮ ਤੌਰ ਤੇ ਨਾਲ ਕਾਫੀ ਮਜ਼ਬੂਤ ਹੈਲਮਟ ਹੈ, ਜਿਸ ਦੇ ਵਿੱਚ ਅੱਗੇ ਸ਼ੀਸ਼ਾ ਨਹੀਂ ਬਲਕਿ ਲੋਹੇ ਦੀ ਮਜ਼ਬੂਤ ਜਾਲੀ ਹੈ। ਇਹ ਸੂਟ ਛਾਤੀ, ਹੱਥਾਂ, ਲੱਤਾਂ, ਬਾਹਾਂ, ਪੇਟ ਅਤੇ ਢੂਹੀ ਪੂਰੀ ਤਰ੍ਹਾਂ ਕਵਰ ਕਰੇਗਾ। ਮੁਲਾਜ਼ਮਾਂ ਦੇ ਲਈ ਸਹੂਲੀਅਤ ਦੇ ਲਈ ਸੂਟ ਦਾ ਕਾਫੀ ਲਾਈਟ weight ਰੱਖਿਆ ਗਿਆ ਤਾਂ ਕਿ ਉਹ ਆਸਾਨੀ ਦੇ ਨਾਲ ਦੌੜ ਸਕਣ। ਇਸ ਦੇ ਨਾਲ ਹੀ full body protector gear suit ਦੇ ਨਾਲ ਲੈਸ ਹੋਣਗੇ ਜਵਾਨ। ਕਿਸਾਨ ਅੰਦੋਲਨ ਨਾਲ ਨਿਪਟਣ ਦੇ ਲਈ ਪੁਲਿਸ ਦੀ ਸਪੈਸ਼ਲ ਟੁਕੜੀਆਂ ਨੂੰ ਅੱਗੇ ਕਰਨ ਦੇ ਨਾਲ-ਨਾਲ ਉਹਨਾਂ ਦੀ ਸੁਰੱਖਿਆ ਤੇ ਵੀ ਧਿਆਨ ਦਿੱਤਾ ਗਿਆ। ਜਵਾਨਾਂ ਦੇ ਲਈ full body protector gear suit ਮੰਗਵਾਏ ਗਏ ਨੇ, ਜਿਨ੍ਹਾਂ ਨੂੰ ਪਾ ਕੇ ਬਾਅਦ ਦੇ ਵਿੱਚ ਜਵਾਨਾਂ ਤੇ ਲਾਠੀ ਚਾਰਜ, ਡੰਡੇ ਦਾ ਅਸਰ ਅਤੇ ਨਾ ਹੀ ਧੱਕਾ ਮੁੱਕੀ ਜਾਂ ਪੱਥਰਬਾਜ਼ੀ ਹੋਵੇਗੀ। ਤੁਹਾਨੂੰ ਦੱਸ ਦਈਏ ਕਿ ਇਸ ਸੂਟ ਦੇ ਵਿੱਚ ਆਮ ਤੌਰ ਤੇ ਨਾਲ ਕਾਫੀ ਮਜ਼ਬੂਤ ਹੈਲਮਟ ਹੈ, ਜਿਸ ਦੇ ਵਿੱਚ ਅੱਗੇ ਸ਼ੀਸ਼ਾ ਨਹੀਂ ਬਲਕਿ ਲੋਹੇ ਦੀ ਮਜ਼ਬੂਤ ਜਾਲੀ ਹੈ। ਇਹ ਸੂਟ ਛਾਤੀ, ਹੱਥਾਂ, ਲੱਤਾਂ, ਬਾਹਾਂ, ਪੇਟ ਅਤੇ ਢੂਹੀ ਪੂਰੀ ਤਰ੍ਹਾਂ ਕਵਰ ਕਰੇਗਾ। ਮੁਲਾਜ਼ਮਾਂ ਦੇ ਲਈ ਸਹੂਲੀਅਤ ਦੇ ਲਈ ਸੂਟ ਦਾ ਕਾਫੀ ਲਾਈਟ weight ਰੱਖਿਆ ਗਿਆ ਤਾਂ ਕਿ ਉਹ ਆਸਾਨੀ ਦੇ ਨਾਲ ਦੌੜ ਸਕਣ।